ਫਾਜ਼ਿਲਕਾ ਦੇ ਵਿੱਚ ਅੱਜ ਰਾਸ਼ਟਰੀ ਸਵੈਮ ਸੇਵਕ ਸੰਘ ਵੱਲੋਂ ਪਥ ਸੰਚਲਨ ਕਾਰਜਕ੍ਰਮ ਦਾ ਆਯੋਜਨ ਕੀਤਾ ਗਿਆ ਅਤੇ ਵਿਜੇ ਦਸ਼ਮੀ ਤਿਉਹਾਰ ਮਨਾਇਆ ਗਿਆ। ਸ਼ਸਤਰ ਪੂਜਨ ਕਾਰਜਕ੍ਰਮ ਵੀ ਅੱਜ ਆਯੋਜਿਤ ਕੀਤਾ ਗਿਆ ਹੈ। ਜਾਣਕਾਰੀ ਦਿੰਦੇ ਹੋਏ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਨਾਲ ਜੁੜੇ ਕਾਰਜਕਰਤਾਵਾਂ ਨੇ ਦੱਸਿਆ ਕਿ ਅੱਜ ਉਹਨਾਂ ਵੱਲੋਂ ਵਿਜੇ ਦਸ਼ਮੀ ਪਰਵ ਮਨਾਇਆ ਜਾ ਰਿਹਾ ਹੈ ਅਤੇ ਸ਼ਸਤਰ ਪੂਜਨ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਪਥ ਸੰਚਲਨ ਦਾ ਕਾਰਜਕ੍ਰਮ ਵੀ ਆਯੋਜਿਤ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਇਹ ਪਥ ਸੰਚਲਨ ਫਾਜ਼ਿਲਕਾ ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚੋਂ ਕੱਢਿਆ ਗਿਆ ਹੈ। ਉਹਨਾਂ ਨੇ ਕਿਹਾ ਕਿ ਹਰ ਸਾਲ ਦੁਸਹਿਰਾ ਪਰਵ ਬੜੀ ਧੂਮਧਾਮ ਅਤੇ ਹਰਸ਼ੋੱਲਾਸ ਦੇ ਨਾਲ ਆਰਐਸਐਸ ਵੱਲੋਂ ਮਨਾਇਆ ਜਾਂਦਾ ਹੈ ਅਤੇ ਇਹ ਪਥ ਸੰਚਲਨ ਕਾਰਜਕ੍ਰਮ ਆਯੋਜਿਤ ਕੀਤਾ ਜਾਂਦਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਇਹ ਕਾਰਜਕ੍ਰਮ ਇੱਥੇ ਆਯੋਜਿਤ ਕੀਤਾ ਜਾ ਰਿਹਾ ਹੈ। ਫਾਜ਼ਿਲਕਾ ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਪਥ ਸੰਚਲਨ ਕਾਰਜਕ੍ਰਮ ਆਯੋਜਿਤ ਕਰਨ ਤੋਂ ਬਾਅਦ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਸਵੈਮ ਸੇਵਕ ਫਾਜ਼ਿਲਕਾ ਦੇ ਮਹਾਂਵੀਰ ਪਾਰਕ ਦੇ ਵਿੱਚ ਪਹੁੰਚੇ, ਜਿੱਥੇ ਉਹਨਾਂ ਵੱਲੋਂ ਸ਼ਸਤਰ ਪੂਜਨ ਕਾਰਜਕ੍ਰਮ ਦਾ ਆਯੋਜਨ ਕੀਤਾ ਗਿਆ। ਤੁਹਾਨੂੰ ਦੱਸ ਦਈਏ, ਹਰ ਸਾਲ ਵਿਜੇ ਦਸ਼ਮੀ ਯਾਨੀ ਦੁਸਹਿਰੇ ਵਾਲੇ ਦਿਨ ਇਹ ਕਾਰਜਕ੍ਰਮ ਆਯੋਜਿਤ ਕੀਤਾ ਜਾਂਦਾ ਹੈ, ਲੇਕਿਨ ਇਸ ਵਾਰ ਹੁਣ ਦੁਸਹਿਰੇ ਤੋਂ ਦੋ ਦਿਨ ਬਾਅਦ ਇਹ ਕਾਰਜਕ੍ਰਮ ਆਯੋਜਿਤ ਕੀਤਾ ਗਿਆ ਹੈ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਨਾਲ ਜੁੜੇ ਸਵੈਮ ਸੇਵਕਾਂ ਨੇ ਭਾਗ ਲਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨੇ ਕਾਰਜਕਰਤਾ ਇੱਥੇ ਆਏ ਹੋਏ ਹੈ ਅਤੇ ਇੱਥੇ ਸ਼ਸਤਰ ਪੂਜਨ ਕਾਰਜਕ੍ਰਮ ਵੀ ਆਯੋਜਿਤ ਕੀਤਾ ਗਿਆ ਹੈ।
ਇਹ ਰਾਸ਼ਟਰੀ ਸਵੈਮ ਸੇਵਕ ਸੰਘ ਦਾ ਸ਼ਤਾਬਦੀ ਸੌ ਸਾਲ ਪੂਰੇ ਸ਼ਤਾਬਦੀ ਵਰਸ਼ ਕਾਰਜਕ੍ਰਮ ਹੈ। ਇਹ ਅਸੀਂ ਬਹੁਤ ਧੂਮਧਾਮ ਨਾਲ ਮਨਾਇਆ ਹੈ ਤੇ ਫਾਜ਼ਿਲਕਾ ਵਾਸੀਆਂ ਨੇ ਇਸ ਵਿੱਚ ਵੱਧ ਚੜ੍ਹ ਕੇ ਹਿੱਸਾ ਲਿੱਤਾ ਹੈ। ਮੈਂ ਫਾਜ਼ਿਲਕਾ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਰੋਜ਼ ਨਿਤ ਪ੍ਰਤੀ ਨਿਤ ਅ, ਸੰਘ ਦੀ ਸ਼ਾਖਾ 'ਚ ਆਓ, ਕੁਝ ਨਾ ਕੁਝ ਸਿੱਖਣ ਨੂੰ ਮਿਲੇਗਾ। ਜੈ ਹਿੰਦ, ਜੈ ਭਾਰਤ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਿਨੇਸ਼ ਸ਼ਰਮਾ ਹੈ।
ਕੀ ਕਹਿਣਾ ਚਾਹੋਗੇ ਅੱਜ ਦੇ ਕਾਰਮ- ਕਾਰਜਕ੍ਰਮ ਨੂੰ ਲੈ ਕੇ?
ਸਾਡਾ ਕਾਰਜਕ੍ਰਮ ਸੰਘ ਦੇ ਸੌ ਸਾਲ ਪੂਰੇ ਹੋ ਗਏ।
ਤੇਰਾ ਵੈਭਵ ਅਮਰ ਰਹੇ, ਹਮ ਦਿਨ ਚਾਰ ਰਹੇ ਨਾ ਰਹੇ। ਇਸ ਲਾਈਨਾਂ ਨੂੰ ਲੈ ਕੇ ਸੰਘ ਨੇ ਆਪਣੇ ਸੌ ਵਰਸ਼ ਪੂਰੇ ਕੀਤੇ ਹੈ। ਸੰਘ ਦੇ ਸੰਸਥਾਪਕ, ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਇਸ ਸਮਾਜ ਵਾਸਤੇ, ਇਸ ਰਾਸ਼ਟਰ ਵਾਸਤੇ, ਇਸ ਸਮਾਜ ਨੂੰ, ਹਿੰਦੂ ਸਮਾਜ ਨੂੰ ਖਾਸ ਕਰਕੇ ਸੰਗਠਿਤ ਕਰਨ ਵਾਸਤੇ, ਆਪਣੀ ਪੜ੍ਹਾਈ ਡਾਕਟਰੀ ਦੀ ਕਰਨ ਤੋਂ ਬਾਅਦ ਫਿਰ ਵੀ ਉਹਨਾਂ ਨੇ ਨੌਕਰੀ ਨਹੀਂ ਕੀਤੀ। ਉਹਨਾਂ ਨੇ ਸਮਾਜ ਨੂੰ ਇੱਕ ਸੰਦੇਸ਼ ਦਿੱਤਾ ਵੀ ਜਦ ਤੱਕ ਇਹ ਸਮਾਜ ਸੰਗਠਿਤ ਨਹੀਂ ਹੁੰਦਾ, ਉਦੋਂ ਤੱਕ ਇਸ ਦੇਸ਼ ਦੇ ਉੱਤੇ ਅਲੱਗ-ਅਲੱਗ ਆਕਰਾਂਤਾਂ ਵੱਲੋਂ ਹਮਲੇ ਕੀਤੇ ਜਾਣਗੇ ਤੇ ਇਹ ਦੇਸ਼ ਗੁਲਾਮੀ ਦੀ ਜੰਜੀਰਾਂ ਤੋਂ ਮੁਕਤ ਨਹੀਂ ਹੋ ਸਕਦਾ।
ਜੀ, ਕੀ ਕਹਿਣਾ ਚਾਹੋਗੇ ਫਿਰ, ਅੱਜ ਕਿੰਨੇ ਮੈਂਬਰ ਜਿਹੜੇ ਇੱਥੇ ਪਹੁੰਚੇ ਸੀ?
ਅੱਜ ਸਾਡੇ ਜਿਹੜੇ ਸਵੈਮ ਸੇਵਕ ਹੈ, ਜਿਹੜੇ ਪਥ ਸੰਚਲਨ ਦੇ ਚੱਲੇ ਹੈ, ਅੱਜ ਇਸ ਕਾਰਜਕ੍ਰਮ ਦੀ ਰੂਪਰੇਖਾ ਸੰਘ ਵੱਲੋਂ, ਨਗਰ ਵੱਲੋਂ ਇਹ ਮਨਾਈ ਗਈ ਸੀ, ਬਣਾਈ ਗਈ ਸੀ ਕਿ ਸੰਘ ਨੂੰ ਦੇਖਣ ਆਉਣ ਲੋਕ, ਉਹਨਾਂ ਨੂੰ ਅਸੀਂ ਇਨਵਾਈਟ ਕੀਤਾ, ਜਿਨ੍ਹਾਂ ਵਿੱਚ ਸਰਬਸਰਕਾਰੀ school, Holy Heart Day Boarding School, ਅਲੱਗ-ਅਲੱਗ ਸੰਸਥਾਵਾਂ ਦੇ ਮੈਂਬਰ, ਜਿਸ ਤਰ੍ਹਾਂ ਆੜ੍ਹਤੀ ਐਸੋਸੀਏਸ਼ਨ ਹੈ, ਵਪਾਰ ਮੰਡਲ ਹੈ, ਕੱਪੜੇ ਦੇ ਜਿਹੜੇ ਵਪਾਰੀ ਨੇ, ਉਹਨਾਂ ਦੇ ਜਿਹੜੇ ਪ੍ਰਤੀਨਿਧੀ ਸੀ, ਉਹ ਸਾਰੇ ਇੱਥੇ ਆਏ ਹੈ। ਅਲੱਗ-ਅਲੱਗ ਗਣਬੰਧੂ ਜਿਹੜੇ ਸਾਡੇ ਸਮਾਜ ਦੇ ਹਿੱਸਾ ਪ੍ਰਤੀਨਿਧੀ ਕਰਦੇ ਆ, ਆਪਣੇ ਸਮਾਜ ਦਾ, ਪੰਥ ਦਾ ਸੇਵਾ ਕਰਦੇ ਹੈ, ਅਲੱਗ-ਅਲੱਗ ਮੰਦਰਾਂ ਤੋਂ ਸੇਵਾ ਕਰਦੇ ਹੈ, ਉਹ ਸਾਰੇ ਅੱਜ ਸੰਘ ਦੇ ਸੌ ਸਾਲਾਂ ਪੂਰੇ ਹੋਣ ਤੇ, ਅੱਜ ਸਫ਼ਰ ਸਾਡਾ ਸੌ ਸਾਲ ਹੋ ਗਿਆ ਹੈ, ਅਸੀਂ ਇੱਕ ਸੌ ਇੱਕਵੇਂ ਸਾਲ 'ਚ ਪ੍ਰਵੇਸ਼ ਕਰ ਚੁੱਕੇ ਹਾਂ। ਸੰਘ ਹੋਰ ਗਤੀ ਨਾਲ ਚੱਲੇ, ਐਸਾ ਅਸੀਂ ਸੰਕਲਪ ਲਿਆ ਹੈ।
ਇਹ ਇਕੱਲੇ ਫਾਜ਼ਿਲਕਾ ਦੇ ਵਿੱਚ ਕੀਤਾ ਜਾ ਰਿਹਾ ਹੈ, ਪੂਰੇ ਭਾਰਤ ਦੇ ਲੈਵਲ ਤੇ?
ਪੂਰੇ ਭਾਰਤ ਵਿੱਚ। ਸਾਡੇ ਪਰਮ ਪੂਜਨੀਯ ਡਾਕਟਰ ਸਾਹਿਬ ਜਿਹੜੇ ਸਰ ਸੰਚਾਲਕ ਨੇ, ਉਹਨਾਂ ਨੇ ਨਾਗਪੁਰ ਦੇ ਵਿੱਚ ਇੱਕ ਆਪਣੇ ਵਕਤਵਿਆ ਦੇ ਵਿੱਚ ਕਰ ਕਿਹਾ ਸੀ, ਸੰਘ ਦੇ ਠੀਕ ਹੈ ਸੌ ਸਾਲ ਪੂਰੇ ਹੋ ਗਏ ਹੈ, ਲੇਕਿਨ ਸੰਘ ਨੂੰ ਉਸ ਗਤੀ ਨਾਲ ਕੰਮ ਕਰਨਾ ਪਏਗਾ ਜਿਸ ਗਤੀ ਨਾਲ ਸੰਘ ਚਾਹੁੰਦਾ ਹੈ। ਆਪਣੇ ਆਪ ਨੂੰ ਸਮਾਜ ਵਾਸਤੇ ਖਪਾਉਣਾ ਪਏਗਾ, ਆਪਣੇ ਆਪ ਨੂੰ ਰਾਸ਼ਟਰ ਵਾਸਤੇ ਖੜਾ ਹੋ ਕੇ, ਆਪਣੇ ਆਪ ਨੂੰ ਸੰਕਲਪਿਤ ਹੋ ਕੇ ਸਾਨੂੰ ਕੰਮ ਕਰਨਾ ਪੜੇਗਾ ਪਏਗਾ ਤਾਂ ਜੋ ਸਾਡਾ ਰਾਸ਼ਟਰ ਪਰਮ ਵੈਭਵ ਦੀ ਓਰ ਜਾਏ, ਯਾਨੀ ਕਿ ਸਰਵਾਂਗੀਨ ਉੱਨਤੀ ਹੋਵੇ, ਕੋਈ ਸਾਡੇ 'ਚ ਦਬਲਾ ਨਾ ਰਵੇ, ਕੋਈ ਸਾਡੇ 'ਚ ਕੁਚਲਾ ਨਾ ਰਵੇ, ਕੋਈ ਸਾਡੇ 'ਚ ਗਰੀਬ ਨਾ ਹੋਵੇ, ਕੋਈ ਸਾਡੇ 'ਚ ਅਮੀਰ ਨਾ ਹੋਵੇ।
ਤੁਸੀਂ ਜਿਵੇਂ ਕਿਹਾ ਵੀ ਗੁਲਾਮ ਭਾਰਤ ਨਾ ਹੋਵੇ, ਤਾਂ ਹਜੇ ਵੀ ਲੱਗਦਾ ਕਿ ਲੱਗਦਾ ਨਹੀਂ ਤੁਹਾਨੂੰ ਵੀ ਹਜੇ ਵੀ ਗੁਲਾਮ ਹੈ, ਕਿਉਂਕਿ ਨੌਜਵਾਨ ਨੂੰ ਨਸ਼ੇ ਵੱਲ ਤੁਰ ਰਹੇ ਨੇ?
ਇਹ ਸੰਦੇਸ਼ ਸੰਘ ਹਮੇਸ਼ਾ ਦਿੰਦਾ ਹੈ। ਸੰਘ ਪਰਿਵਾਰ ਪ੍ਰਬੋਧਨ ਸੰਦੇਸ਼ ਦਿੰਦਾ ਹੈ ਕਿ ਆਪਣੇ ਪਰਿਵਾਰ 'ਚ ਇਕੱਠੇ ਬੈਠ ਕੇ ਖਾਣਾ ਖਾਓ, ਇਕੱਠੇ ਬੈਠ ਕੇ ਭਜਨ ਕਰੋ, ਤਾਂ ਜੋ ਸਾਡੇ ਜਿਹੜੇ ਪਰਿਵਾਰ ਦੇ ਵਿੱਚ ਨਿਊਕਲੀਅਰ ਪਰਿਵਾਰ, ਛੋਟੇ ਪਰਿਵਾਰ ਹੋ ਗਏ ਹੈ, ਇੱਕ ਮੋਬਾਈਲ ਦੀ ਆਦਤ ਪੈ ਗਈ ਸਾਡੇ ਬੱਚਿਆਂ ਨੂੰ ਅਲੱਗ-ਅਲੱਗ ਰਹਿਣਾ।
ਜੀ।
ਪਰ ਸੰਘ ਨੇ ਸੰਦੇਸ਼ ਦਿੱਤਾ ਹੈ, ਸਮਾਜ ਨੂੰ ਸੰਗਠਿਤ ਕਰਨ ਵਾਸਤੇ ਪਹਿਲਾਂ ਆਪਣੇ ਪਰਿਵਾਰ ਨੂੰ ਸੰਗਠਿਤ ਕਰਨਾ ਪਏਗਾ, ਆਪਣੇ ਪਰਿਵਾਰ ਨੂੰ ਸੰਸਕਾਰੀ ਕਰਨਾ ਪਏਗਾ।